Doaba news twenty four shan channel ਨੂੰ ਲਾਈਕ ਤੇ ਸ਼ੇਅਰ ਕਰੋ, ਲਾਈਵ ਲਈ ਸੰਪਰਕ ਕਰੋ। ਹਲਕਾ ਫਿਲੌਰ ਦੇ ਪਿੰਡ ਕਤਪਾਲੋਂ ਵਿਖੇ ਗੁੱਗਾ ਜ਼ਾਹਰ ਪੀਰ ਜੀ ਦੀ ਯਾਦ ਦੇ ਵਿੱਚ ਸਾਲਾਨਾ ਛਿੰਝ ਮੇਲਾ ਗੁੱਗਾ ਜ਼ਾਹਰ ਪੀਰ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਐਨ ਵੀਰਾਂ ਵੱਲੋਂ ਬੜੀ ਹੀ ਸ਼ਾਨੋ ਸ਼ੌਕਤ ਨਾਲ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਸਹਿਯੋਗ ਪਿਆਰਾ ਰਾਮ ਸਾਊਦੀ ਅਰਬ ਤੇ ਸਮੂਹ ਪਰਿਵਾਰ ਵੱਲੋਂ ਪਹਿਲਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਦਿੱਤਾ ਗਿਆ। ਐਂਕਰ ਦੀ ਭੂਮਿਕਾ ਦੀਪਾ ਥਲੇਵਾਲਾ ਤੇ ਬੱਗਾ ਸੇਲਕੀਆਣੇ ਨੇ ਬਾਖੂਬੀ ਨਿਭਾਈ। ਇਸ ਮੌਕੇ ਸੁਰਿੰਦਰਪਾਲ ਲਾਡੀ ਸਰਪੰਚ, ਨੀਟਾ ਕਤਪਾਲੋਂ, ਪੁਰਸ਼ੋਤਮ ਕਤਪਾਲੋਂ ਤੇ ਇਲਾਕੇ ਦੀਆਂ ਵਿਸ਼ੇਸ਼ ਸ਼ਖਸੀਅਤਾਂ ਹਾਜ਼ਰ ਸਨ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ Doaba news twenty four shan ਲਈ ਕਤਪਾਲੋਂ ਤੋਂ ਵਿਸ਼ੇਸ਼ ਰਿਪੋਰਟ।
ਦਸ ਸਤੰਬਰ ਨੂੰ ਅਸ਼ਾਉਰ ਦੀ ਧਰਤੀ ਤੇ ਛਿੰਝ ਦਾ ਮਹਾ ਦੰਗਲ ਖੇਡਿਆ ਜਾ ਰਿਹਾ। ਇਸੇ ਤਰ੍ਹਾਂ ਸਾਰਿਆਂ ਨੂੰ ਹਮ ਹਮ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਸਰਕਾਰ, ਉਹ ਜਿਹੜੀ ਪਹਿਲੀ ਪੰਜ ਨੰਬਰ ਵਾਲੀ ਕੁਸ਼ਤੀ ਕਰਾਈ ਸੀ, ਪੱਚੀ ਮਿੰਟ ਹੋ ਗਏ ਜੀ ਚੱਲਦੇ ਨੂੰ ਉਹਨੂੰ। ਉਹਨਾਂ ਦਾ ਪੁਆਇੰਟ ਨਹੀਂ ਨਹੀਂ ਪੁਆਇੰਟ ਕਰਾਵਾਂਗੇ, ਪੁਆਇੰਟ ਤੇ ਹਾਰ ਜਿੱਤ ਹੋਊਗੀ, ਪੁਆਇੰਟ ਤੇ ਕਰਾਵਾਂਗੇ। ਠੀਕ ਹੈ ਸਰਕਾਰ, ਓਕੇ।
ਆ ਜਾਓ ਵੀ ਪਹਿਲਵਾਨੋ, ਆ ਜਾਓ, ਪੁਆਇੰਟਾਂ ਸ਼ੁਰੂ ਹੋਣ ਲੱਗਾ ਕੰਮ ਤੁਹਾਡਾ, ਆ ਜਾਓ।
ਜਿਹੜੀ ਕੁਸ਼ਤੀ ਇੱਕ ਲੱਖ ਤੇ ਗਿਆਰਾਂ ਹਜ਼ਾਰ ਰੁਪਏ ਦੀ ਖੇਡੀ ਜਾਣੀ ਹੈ, ਉਹ ਸਮਾਂ ਉਹ ਘੜੀਆਂ ਬਹੁਤ ਜਲਦੀ ਆਪਣੇ ਵਿੱਚ ਹੋਣਗੀਆਂ। ਜਿਹੜੀ ਦੋ ਨੰਬਰ ਦੀ ਕੁਸ਼ਤੀ ਹੈ, ਉਹਦੇ ਵਿੱਚ ਚਾਂਦੀ ਦੀ ਚੇਨ ਦਿੱਤੀ ਜਾਣੀ ਹੈ ਤੇ ਦਿਲ ਖਿੱਚਵੇਂ ਇਨਾਮਾਂ ਦੇ ਨਾਲ ਮਾਨ ਸਨਮਾਨ ਕੀਤੇ ਜਾਣਗੇ। ਉੱਥੇ ਚਾਂਦੀ ਦੋ ਨੰਬਰ ਦੀ ਕੁਸ਼ਤੀ ਤੇ ਜਿੱਥੇ ਨਗਦ ਰਾਸ਼ੀਆਂ ਦੇ ਨਾਲ ਸਨਮਾਨਿਤ ਕੀਤਾ ਜਾਊਗਾ, ਉੱਥੇ ਚਾਂਦੀ ਦੀ ਚੇਨ ਦੇ ਨਾਲ ਸਾਡੇ ਦੀਪਾ ਜੱਖੋ ਜੀ ਵੱਲੋਂ ਦਿੱਤੀ ਜਾਊਗੀ। ਤੇ ਤਿੰਨ ਨੰਬਰ ਦੀ ਕੁਸ਼ਤੀ ਜਿਹੜੀ, ਉਹਦੇ ਵਿੱਚ ਜਿੱਥੇ ਨਗਦ ਰਾਸ਼ੀ ਦੇ ਨਾਲ ਸਾਡੇ ਦਰਮਿਆਨ ਪਹੁੰਚੇ ਆ, ਸੋ ਵੱਡਾ ਧੰਨਵਾਦ ਹੈ ਅਲੀ ਫਲੋਰ ਤੇ ਸੋਢੀ ਅਪਰਾ। ਆਓ ਜੀ ਅਲੀ ਫਲੋਰ ਤੇ ਸੋਢੀ ਅਪਰਾ, ਆਓ ਮੇਰੇ ਭਰਾ, ਕਰੋ ਸ਼ੁਰੂ।
ਮੀਡੀਆ ਤੋਂ ਸਾਡੇ ਵੀਰ ਅਜੇ ਸਿੰਘ ਨਾਗੀ, ਸ਼ਾਨ ਟੀਵੀ YouTube ਤੇ ਜਿਹੜੀ ਪਿੰਡ ਕਤਪਾਲ ਦੀ ਛਿੰਝ ਕੱਲ੍ਹ ਨੂੰ ਪ੍ਰਸਾਰਿਤ ਹੋਵੇਗੀ। ਬਹੁਤ ਬਹੁਤ ਧੰਨਵਾਦ, ਮੋਸਟ welcome ਮੇਰਾ ਭਰਾ ਦਾ ਅਜੇ ਸਿੰਘ ਨਾਗੀ ਜੋ ਸਾਨੂੰ ਸਮਾਂ ਕੱਢ ਕੇ ਪੁੱਜਿਆ, ਕਿਉਂਕਿ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ। ਕੰਮ ਕੋਈ ਵੀ ਕਰਨਾ ਹੋਵੇ, ਮੀਡੀਆ ਬਹੁਤ ਜ਼ਰੂਰੀ ਹੈ। ਸੋ ਇਸ ਵੀਰ ਦਾ ਧੰਨਵਾਦ ਕਰਦੇ ਜਿਹਨਾਂ ਨੇ ਸਮੇਂ ਸਮਾਂ ਕੱਢ ਕੇ ਅੱਜ ਇਸ ਛਿੰਝ ਦੇ ਕਮਰੇ ਪਹੁੰਚਣ, ਬਹੁਤ ਬਹੁਤ ਧੰਨਵਾਦ। ਕਹਿੰਦੇ ਕਰ ਕਰ ਮਿਹਨਤਾਂ ਬਣਾਏ ਨੇ ਸਰੀਰ, ਕਰ ਕਰ ਮਿਹਨਤਾਂ ਬਣਾਏ ਨੇ ਸਰੀਰ, ਚੰਗੀਆਂ ਖੇਡਾਂ ਦੇ ਵੱਲ ਲਾਏ ਨੇ ਸਰੀਰ, ਰੱਖਿਆ ਨਹੀਂ ਐਬ ਕਿਤੇ ਨਸ਼ੇ ਪੱਤੇ ਦਾ, ਰੱਬ ਵੀ ਸਾਥ ਦਿੰਦਾ। ਕਰਦਾ ਪੈਸਾ ਬੱਲੇ ਬੱਲੇ ਹੋਣ ਵਾਲੀ ਆ।
ਓਕੇ ਓਕੇ ਓਕੇ, ਫੋਟੋ ਮੇਰੇ ਵੀਰ ਉਧਰ ਮਿਲੋ ਜੀ। ਸੋ ਵੱਡੇ ਧੰਨਵਾਦ ਹੈ ਸਾਡੇ ਦਰਮਿਆਨ ਕਹਿੰਦੇ ਕਿ ਪੱਤਰਕਾਰਾਂ ਦੇ ਦੁਨੀਆ ਵਿੱਚੋਂ ਅਜੇ ਸਿੰਘ ਨਾਗੀ ਭਰਾ ਸਾਡਾ ਪਹੁੰਚਿਆ ਸੋਸ਼ਲ ਮੀਡੀਆ ਤੋਂ, ਕਿਉਂਕਿ ਇਹ ਵੱਡਾ ਸਹਿਯੋਗ ਹੁੰਦਾ ਸੋਸ਼ਲ ਮੀਡੀਆ ਦੇ ਦਰਮਿਆਨ। ਆਪਾਂ ਘਰੇ ਬੈਠੇ ਵੀ ਸਾਰਾ ਜਿਹੜਾ ਮੇਲਾ ਲਾਈਵ ਕਵਰ ਆਪਾਂ ਦੇਖ ਸਕਦੇ ਹਾਂ। ਸੋ ਅਜੇ ਸਿੰਘ ਨਾਗੀ ਸਾਡੇ ਦਰਮਿਆਨ ਪਹੁੰਚਿਆ ਭਰਾ, ਵੱਡਾ ਧੰਨਵਾਦ ਹੈ ਜਿਨ੍ਹਾਂ ਵੱਲੋਂ ਅੱਜ ਦੀ ਇਹ ਸਾਰੀ ਕਵਰਿੰਗ ਕਰਕੇ ਤੇ ਜਿਹੜਾ ਕਿ ਇਹ ਸਾਰਾ ਕੱਲ੍ਹ ਆਪਾਂ ਨਿਊਜ਼ ਤੇ ਜਿਹੜਾ ਸਾਰਾ ਕਵਰ ਚਾੜਨਾ, ਸੋ ਵੱਡਾ ਧੰਨਵਾਦ ਹੈ। ਅਜੇ ਸਿੰਘ ਨਾਗੀ ਸ਼ਾਨ ਨਿਊਜ਼ ਟਵੰਟੀ ਫੋਰ ਤੋਂ ਸਾਡੇ ਦਰਮਿਆਨ ਪਹੁੰਚੇ ਨੇ। ਇਹ ਵੀਰ ਸੋਸ਼ਲ ਮੀਡੀਆ ਤੋਂ ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਤੇ ਇਹ ਵਧੀਆ ਤਰੀਕੇ ਦੇ ਨਾਲ ਦੋਨੇ ਏਰੀਏ ਬਹੁਤ ਤਰੀਕੇ ਦੇ ਨਾਲ ਕਵਰ ਕਰ ਰਹੇ ਨੇ ਅਜੇ ਸਿੰਘ ਨਾਗੀ। ਸੋ ਸ਼ੁਕਰਗੁਜ਼ਾਰ ਹਾਂ ਜੀ। ਆਓ ਜੀ ਬੱਗਾ ਭਾਜੀ।
ਰਣਜੀਤ ਕੋਹਾਲੀ ਤੇ ਗੌਰਵ ਫਿਲੌਰ, ਇਹ ਸੱਤ ਨੰਬਰ ਦੀ ਕੁਸ਼ਤੀ ਆ। ਇਹ ਵਿੱਚ ਇਹ ਸੈਕਸ਼ਨ ਸੱਤ ਨੰਬਰ ਕੁਸ਼ਤੀ ਆ। ਇਹ ਸੈਕਸ਼ਨ ਅੱਠ ਅੱਠ ਨੰਬਰ ਦੀ ਕੁਸ਼ਤੀ ਹੈ, ਪੰਜ ਨੰਬਰ ਮੋਹਾਲੀ ਤੇ ਚੰਗਾ ਲੁਧਿਆਣਾ। ਵੀਰ ਜੀ ਆ ਜਾ ਕਰੋ ਜਦੋਂ ਛੇਤੀ ਛੇਤੀ। ਉਹਦੇ ਨਾਲ ਹੀ ਰਣਜੀਤ ਕੋਹਾਲੀ ਤੇ ਗੌਰਵ ਫਿਲੌਰ। ਸੋ ਪਹਿਲਾਂ ਨੂੰ ਬੇਨਤੀ ਹੈ ਕਿ ਜਦ ਅਨਾਉਂਸ ਨਾ ਹੁੰਦਾ ਤੇ ਜਲਦ ਤੋਂ ਜਲਦ ਫੋਰਟੀ ਮਾਰ।
ਉਹ ਨਹੀਂ ਪੈਂਦੇ ਵੱਟੇ ਦੇਖ ਤੇ ਉਹ ਨਹੀਂ ਪੈਂਦੇ ਵੱਟੇ ਦੇਖ। ਕਹਿੰਦੇ ਘਰਾਂ ਵਿੱਚ ਬੈਠ ਕੇ ਨਹੀਂ ਮਿਲਦੀ ਮੰਜ਼ਿਲ, ਇੱਥੇ ਮੱਥੇ ਪਹਾੜਾਂ ਨਾਲ ਲਾਉਣੇ ਪੈਂਦੇ ਨੇ। ਗੱਲਾਂ ਨਾਲ ਚੱਲਦਾ ਨਹੀਂ ਨਾਮ ਜੱਗ ਤੇ, ਤੇ ਕੁਝ ਕੰਮ ਐਸੇ ਕਰਕੇ ਦਿਖਾਉਣੇ ਪੈਂਦੇ ਨੇ। ਪੱਤਰੀ ਖੁਲਾ ਕੇ ਨਾ ਕੋਈ ਬਣਦਾ ਸਟਾਰ, ਕੰਮ ਦੁਨੀਆ ਤੇ ਐਸੇ ਕੋਈ ਦਿਖਾਉਣੇ ਪੈਂਦੇ ਨੇ। ਜਦੋਂ ਜਿੱਤਣ ਦੀ ਅੱਗ ਹੋਵੇ ਸੀਨੇ ਵਿੱਚ ਬਲਦੀ, ਤੇ ਟਾਈਮ ਰਾਤਾਂ ਵਾਲੇ ਜਾ ਕੇ ਲੰਘਾਉਣੇ ਪੈਂਦੇ ਨੇ, ਤੇ ਟਾਈਮ ਰਾਤਾਂ ਵਾਲੇ ਜਾ ਕੇ ਲੰਘਾਉਣੇ ਪੈਂਦੇ ਨੇ। ਸੋ ਵੱਡੇ ਧੰਨਵਾਦ।
ਅਜੇ ਸਾਰਿਆਂ ਕੇ ਪਿਆਰ ਸਤਿਕਾਰ ਬੜਾ ਹੈ ਪ੍ਰਬੰਧਕਾਂ ਦਾ, ਇਸ ਪਿੰਡ ਨਾਲ ਸਮੁੱਚੇ ਦਰਸ਼ਕਾਂ ਦਾ, ਔਰ ਅਕਾਲ ਪੁਰਖ ਦੀ ਪੂਰੀ ਕਿਰਪਾ ਹੈ, ਗੁੱਗਾ ਯਾਰ ਦੀ ਪੂਰੀ ਕਿਰਪਾ ਹੈ। ਹਾਂਜੀ ਭਾਜੀ।
ਬੋਲ ਸਾਚੇ ਦਰਬਾਰ ਕੀ ਜੈ। ਇਹ ਜੋ ਛਿੰਝ ਮੇਲਾ ਆ, ਸਾਰੇ ਨਗਰ ਨਿਵਾਸੀ ਐਨ ਆਰ ਆਈ ਵੀਰਾਂ ਦੀ ਸਹਿਯੋਗ ਨਾਲ ਹੋ ਰਿਹਾ ਹੈ, ਕਿਉਂਕਿ ਇਹ ਸਾਡੇ ਪਿੰਡ ਦੀ ਸੁੱਖ ਹੈ, ਜੋ ਕਿ ਨਗਰ ਖੇੜੇ ਦੀ ਸੁੱਖ ਹੈ। ਸਾਰੇ ਹੀ ਐਨ ਆਰ ਆਈ ਵੀਰ, ਸੰਤ ਮਹਾਤਮਾ, ਪੀਰ ਪੈਗੰਬਰ ਸਾਰਿਆਂ ਦੇ ਸਹਿਯੋਗ ਨਾਲ, ਜਿਨ੍ਹਾਂ ਦੀ ਰਹਿਮਤ ਨਾਲ ਇਹ ਛਿੰਝ ਮੇਲਾ ਹੋਣ ਜਾ ਰਿਹਾ ਹੈ ਜੀ। ਕਿਉਂਕਿ ਇਹਨਾਂ ਦੇ ਦਰਬਾਰਾਂ ਤੇ ਹਰ ਹਰ ਵੇਲੇ ਢੋਲ ਵੱਜਦੇ ਨੇ, ਨਗਾਰੇ ਵੱਜਦੇ ਨੇ, ਕਿਉਂਕਿ ਲਾਲਾਂ ਵਾਲੀ ਸਰਕਾਰ ਦੀ ਛਿੰਝ ਆ। ਸਾਰੀ ਸੰਗਤ ਨੂੰ ਬੇਨਤੀ ਆ ਕਿ ਜੋ ਵੀ ਇਸ ਛਿੰਝ ਦੇ ਵਿੱਚ ਆਉਂਦਾ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ।
ਕਿਉਂਕਿ ਜੋ ਵੀ ਐਨ ਆਰ ਆਈ ਵੀਰ ਜੋ ਵੀ ਸਾਨੂੰ ਤਿਲ ਫੁੱਲ ਆਪਣਾ ਭੇਜਦੇ ਆ, ਉਹ ਅਸੀਂ ਛਿੰਝ ਤੇ ਲਾਉਂਦੇ ਆ ਔਰ ਦਰਬਾਰ ਤੇ ਲਾਉਂਦੇ ਆ, ਕਿਉਂਕਿ ਇਹ ਸਾਰਾ ਨਗਰ ਦਾ ਹੀ ਕੰਮ ਆ। ਇਹਨਾਂ ਦੇ ਵਿੱਚ ਸਾਡੇ ਪੂਜਨਿਕ ਸੰਤ ਸ਼ਿਵ ਨਾਰਾਇਣ ਗਿਰੀ ਜੀ ਪਹੁੰਚੇ ਆ, ਇੱਧਰੋਂ ਮਸਤਾਂ ਦੇ ਦਰਬਾਰ ਤੋਂ ਸਾਈਂ ਸ਼ਿੰਦਾ ਸ਼ਾਹ ਜੀ ਪਹੁੰਚੇ ਆ, ਕਡਿਆਣੇ ਤੋਂ ਸਾਡੇ ਸਾਈਂ ਜੀ ਪਹੁੰਚੇ ਆ, ਤੇ ਇੱਧਰੋਂ ਬਾਬਾ ਮਰਜਾਣੇ ਸ਼ਾਹ ਦੇ ਦਰਬਾਰ ਤੋਂ ਸਾਡੇ ਪੂਜਨਿਕ ਬਾਬਾ ਜੀ ਪਹੁੰਚੇ ਆ, ਤੇ ਹੋਰ ਸਾਡੇ ਸੂਝਵਾਨ ਵੀਰ ਗ੍ਰਾਮ ਪੰਚਾਇਤਾਂ ਜੋ ਕਿ ਸਾਡਾ ਸਾਰਾ ਹੀ ਸਹਿਯੋਗ ਦੇ ਰਹੀਆਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਕਿਉਂਕਿ ਇਹ ਸਾਰਾ ਜੋ ਹੈ ਗ੍ਰਾਮ ਪੰਚਾਇਤ ਸਾਧੂ ਸੰਤ ਮਹਾਤਮਾ ਦੀਆਂ ਕਿਰਪਾ ਦੇ ਨਾਲ ਹੁੰਦਾ ਹੈ ਜੀ। ਇਸ ਕਰਕੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡਾ ਸਾਰੇ ਨਗਰ ਗ੍ਰਾਮ ਪੰਚਾਇਤ ਪੂਰੀ ਸੰਗਤ ਹੁੰਮ ਹੁਮਾ ਕੇ ਸਾਡਾ ਸਾਥ ਦਿੰਦੀ ਹੈ ਜੀ। ਜੈਕਾਰਾ ਗੁੱਗਾ ਯਾਰ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਪਹਿਲਵਾਨ ਪ੍ਰਦੀਪ ਜੀਰਕਪੁਰ ਅਖਾੜਾ ਤੇ ਮੁਕੇਸ਼ ਪਠਾਨਕੋਟ। ਇਹ ਕੁਸ਼ਤੀ ਜਿਹੜੀ ਇੱਕ ਲੱਖ ਤੇ ਗਿਆਰਾਂ ਹਜ਼ਾਰ ਰੁਪਏ ਦੀ ਕੁਸ਼ਤੀ ਹੈ। ਇਹ ਕੁਸ਼ਤੀ ਵਾਸਤੇ ਇੱਕ ਲੱਖ ਤੇ ਗਿਆਰਾਂ ਹਜ਼ਾਰ ਰੁਪਈਆ ਸਾਡੇ ਸਤਿਕਾਰਯੋਗ ਪਿਆਰਾ ਰਾਮ ਜੀ ਸਾਊਦੀ ਅਰਬ ਵਾਲੇ, ਗੁਰਮੇਲ ਜੀ ਇਟਲੀ ਤੋਂ ਤੇ ਸੁਨੀਲ ਕੁਮਾਰ ਜੀ ਕੈਨੇਡਾ ਤੋਂ ਸਪਾਂਸਰ ਕਰ ਰਹੇ ਆ। ਸੋ ਸਾਰੀ ਸ਼ਿਕੰਡੀ ਦੀ ਕਮੇਟੀ ਵੱਲੋਂ ਵੱਡਾ ਧੰਨਵਾਦ ਹੈ। ਅੱਜ ਦੇ ਇਸ ਛਿੰਝ ਮੇਲੇ ਵਿੱਚ ਵੱਖ-ਵੱਖ ਸ਼ਾਹੀ ਦਰਬਾਰਾਂ ਤੋਂ ਮਾਣ ਮੱਤੀਆਂ ਸ਼ਖਸੀਅਤਾਂ, ਸਾਡੇ ਸਤਿਕਾਰਯੋਗ ਸੰਤ ਫਕੀਰ ਸਾਹਿਬਾਨ ਪਹੁੰਚੇ ਨੇ। ਸਾਡੇ ਸਤਿਕਾਰਯੋਗ ਸੰਤ ਸ਼ਿਵ ਨਾਰਾਇਣ ਗਿਰੀ ਜੀ, ਡੇਰਾ ਇੱਕ ਸੌ ਅੱਠ ਸੰਤ ਅਤਰਦਾਸ ਜੀ ਪਿੰਡ ਕਤਪਾਲੇ ਤੋਂ ਸਾਡੇ ਦਰਮਿਆਨ ਪਹੁੰਚੇ ਨੇ। ਦਰਬਾਰ ਬਾਬਾ ਮਰਜਾਣੇ ਸ਼ਾਹ ਜੀ ਸ਼ਾਹੀ ਦਰਬਾਰ ਤੋਂ ਸਾਡੇ ਸਤਿਕਾਰਯੋਗ ਸਾਈਂ ਪ੍ਰਕਾਸ਼ ਰਾਮ ਜੀ, ਬਾਬਾ ਹਰਜਿੰਦਰ ਸਿੰਘ ਜੀ ਤੇ ਦਰਬਾਰ ਮਸਤ ਬੀਰੂ ਭਗਤ ਜੀ ਪਾਕ ਪਵਿੱਤਰ ਸ਼ਾਹੀ ਦਰਬਾਰਾਂ ਤੋਂ ਸਾਡੇ ਦਰਮਿਆਨ ਸਾਈਂ ਸ਼ਿੰਦੇ ਸ਼ਾਹ ਜੀ ਕੜਿਆਣਾ ਤੋਂ ਪੰਜ ਪੀਰ ਦਰਬਾਰ ਤੋਂ ਸਾਡੇ ਸਾਈਂ ਨਿਰਮਲ ਕਾਦਰੀ ਜੀ ਸਾਡੇ ਦਰਮਿਆਨ ਪਹੁੰਚੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਦੋਨੋਂ ਪਹਿਲਵਾਨਾਂ ਨੇ ਜਵਾਬ ਦਿਖਾੜੇ ਆ। ਸੋ ਸਾਡੇ ਦਰਮਿਆਨ ਅਜੇ ਸਿੰਘ ਨਾਗੀ ਭਰਾ ਸਾਡਾ ਪਹੁੰਚਿਆ, ਨਿਊਜ਼ ਚੌਵੀ ਸ਼ਾਈਨ ਤੋਂ ਸਾਡੇ ਦਰਮਿਆਨ ਪਹੁੰਚਿਆ, ਵੱਡਾ ਧੰਨਵਾਦ ਹੈ ਭਰਾ ਦਾ। ਸੋ ਅੱਜ ਦੀ ਜਿਹੜੀ ਸਾਰੀ ਖਬਰ ਇਹ ਗੇੜਾ ਲਾ ਰਹੇ ਆ ਤੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਹਨਾਂ ਵੀਰਾਂ ਦਾ ਵੱਧ ਤੋਂ ਵੱਧ ਚਿਹਰਿਆਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸਾਡੇ ਜੋਗਾ ਮਾਹੀ ਜੀ, ਸੋ ਸਾਰਿਆਂ ਦਾ ਵੱਡਾ ਧੰਨਵਾਦ ਹੈ। ਸਾਡੇ ਅੱਜ ਦੀ ਪਟਕੇ ਦੀ ਕੁਸ਼ਤੀ ਦੇ ਦੋਨੋਂ ਪਹਿਲਵਾਨ ਪ੍ਰਦੀਪ ਜੀਰਕ।
ਵਾਹ ਜੀ ਵਾਹ, ਅਖਾੜੇ ਵਿੱਚ ਚੱਲ ਰਹੀ ਕੁਸ਼ਤੀ ਸਿੰਘ ਸਰਦਾਰ ਗੱਭਰੂ ਹੁੰਦਲ ਸਾਹਿਬ, ਦੂਜੇ ਪਾਸੇ ਸੋਹਣਾ ਸੁਨੱਖਾ ਗੱਭਰੂ। ਚੋਟੀ ਦੀ ਕੁਸ਼ਤੀ ਕਰਮਜੀਤ ਹੁੰਦਲ, ਸਨੀ ਸ਼ੰਕਰ।
ਪਹਿਲਵਾਨ ਜੀ, ਇੱਕ ਬੇਨਤੀ ਆ, ਦੋ ਨੰਬਰ ਵਾਲੇ ਵੀ ਤਿੰਨ ਨੰਬਰ ਵਾਲੇ ਵੀ ਵਿੱਚ ਆ ਜਾਓ ਮੇਰਾ ਪੁੱਤ ਫਟਾਫਟ, ਫਿਰ ਆਪਾਂ ਕੰਮ ਨਿਬੇੜੀਏ। ਝੰਡੀ ਵਾਲੀ ਦੀ ਹਜੇ ਗੇੜੀ ਪੂਰੀ ਹੁੰਦੀ ਫਿਰ ਤੁਹਾਡੀਆਂ ਕੁਸ਼ਤੀਆਂ ਕਰਾ ਦੇਣੀਆਂ। ਆ ਜਾਓ, ਆ ਜਾਓ, ਅੰਦਰ ਆ ਜਾਓ, ਤਿਆਰ ਰਹੋ ਮੇਰਾ ਪੁੱਤਰ, ਸ਼ਾਬਾਸ਼। ਦੋ ਨੰਬਰ ਵਾਲੇ ਵੀ ਛੇਤੀ ਅੰਦਰ ਆ ਜਾਓ ਮੇਰਾ ਭਰਾ ਜੀ, ਹੱਥ ਜੋੜ ਕੇ ਬੇਨਤੀ ਆ ਦੋ ਨੰਬਰ ਵਾਲੇ ਭਲਵਾਨ ਵੀ।
ਚਾਂਦੀ ਦੀਆਂ ਚੇਨਾਂ ਦੇ ਨਾਲ ਵੀ ਸਨਮਾਨਿਤ ਕੀਤਾ ਜਾਊਗਾ। ਸੋ ਦੋਨੇ ਭਰਾ ਸਾਡੇ ਇਹ ਵੀ ਤਿਆਰ ਹੋ ਕੇ ਆ ਜਾਓ, ਹਰਸ਼ ਫਲੌਰ ਤੇ ਸਲੀਮ ਠਾਠਰੀ। ਤੇ ਜਿਹੜਾ ਹਰਸ਼ ਫਲੌਰ ਹੈ, ਇਹ ਕਹਿੰਦੇ ਕਿ ਕਤਪਾਲੋ ਦੀ ਛਿੰਝ ਕਮੇਟੀ ਵੱਲੋਂ ਘੋਲੂਗਾ। ਇਹ ਵੀਰ ਸਾਡਾ ਕਤਪਾਲੋ ਵੱਲੋਂ ਘੋਲੂਗਾ ਹਰਸ਼ ਫਲੌਰ। ਇਹਦਾ ਵੀਰ ਦਾ ਵੀ ਵੱਡਾ ਧੰਨਵਾਦ ਹੈ। ਇਹ ਕਤਪਾਲੋ ਦੀ ਧਰਤੀ ਦੇ ਨਾਂ ਤੇ ਖੇਡਿਆ ਖੇਡੇਗਾ ਹਰਸ਼ ਫਲੌਰ ਤੇ ਨਾਲ ਸਾਡੇ ਉਹਦੇ ਨਾਲ ਵੀਰ ਸਲੀਮ ਠਾਠਰੀ, ਦੋਨੋਂ ਭਰਾ ਇਸੇ ਤਰ੍ਹਾਂ ਤਿਆਰ ਹੋ ਕੇ ਅਖਾੜੇ ਦੇ ਵਿੱਚ ਪਹੁੰਚੋ।
ਵਾਹ ਵੀ ਵਾਹ, ਥਾਪਾ ਪਾ ਗਿਆ ਪਟਾਕਾ।
ਆ ਬੱਲੇ ਠਾਪਿਆ, ਆ ਗਿਆ ਥਾਪਾ, ਛਾ ਗਿਆ ਥਾਪਾ, ਪਾ ਗਿਆ ਪਟਾਕਾ, ਮਹੀਵਾਲ ਦਾ ਜਿੱਤ ਗਿਆ ਕਾਕਾ। ਲਓ ਜੀ, ਥਾਪੇ ਨੇ ਕਹਿੰਦੇ ਧੰਨ ਧੰਨ ਕਰਾਤੀ। ਮਿਹਨਤਾਂ ਜਿਹੜੀਆਂ ਬਾਹਰ ਆਉਂਦੀਆਂ, ਗੱਭਰੂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਦੱਸਿਆ ਕਿੱਦਾਂ ਅਖਾੜਿਆਂ 'ਚ ਭਰਿਆ ਜਾਂਦਾ। ਸੋ ਵੱਡੇ ਧੰਨਵਾਦ ਆ ਜੀ ਮਹੀਵਾਲ ਦੇ, ਕਿਉਂਕਿ ਜਿਸ ਘਰ ਵਿੱਚ ਗੰਗਾ ਵਗਦੀ ਹੈ ਉਸ ਘਰ ਦੇ ਵਿੱਚੋਂ ਗੁਣਾਂ ਦੀਆਂ ਗੁਠਲੀਆਂ ਨਿਕਲਦੀਆਂ ਹੀ ਹੁੰਦੀਆਂ, ਕਿਉਂਕਿ ਜਿੱਦਾਂ ਮਹੀਵਾਲ ਭਰਾ ਸਾਡਾ ਆਪ ਹੀ ਚੋਟੀ ਦਾ ਪਹਿਲਵਾਨ ਰਿਹਾ ਤੇ ਉਸਨੇ ਆਪਣੇ ਗੱਭਰੂ ਜਵਾਨ ਨੂੰ ਵੀ ਕਹਿੰਦੇ ਚੋਟੀ ਦਾ ਪਹਿਲਵਾਨ ਬਣਾਇਆ। ਵੱਡਾ ਧੰਨਵਾਦ ਹੈ ਸਾਡੇ ਪ੍ਰਦੀਪ ਵਜ਼ੀਰ ਕੁਮਾਰ ਅਖਾੜਾ ਤੇ ਦੋਨਾਂ ਦਾ ਫਸਵਾਂ ਮੁਕਾਬਲਾ ਦੇਖਦੇ ਹਾਂ ਕਿ ਕਿ ਦੋਨਾਂ ਦੇ ਵਿੱਚੋਂ ਕਿਹੜਾ ਮੂਹਰੇ ਆਉਂਦਾ। ਬਿਲਕੁਲ ਪਿਆਰ ਦੇ ਨਾਲ, ਪਿਆਰ ਦੇ ਨਾਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਪਿਆਰ ਦੇ ਨਾਲ। ਜਿਹੜੀ ਖੇਡ ਹੈ ਬਿਲਕੁਲ ਪਿਆਰ ਦੀ ਖੇਡ ਹੈ, ਬਿਲਕੁਲ ਪਿਆਰ ਦੇ ਨਾਲ ਮੇਰੇ ਭਰਾ ਖੇਡਣਾ, ਕਿਸੇ ਨੇ ਸੱਟ ਨਹੀਂ ਮਾਰਨੀ। ਸੋ ਵੱਡੇ ਧੰਨਵਾਦ ਸਾਰੇ ਪਹਿਲਵਾਨਾਂ ਦੇ, ਸਾਰੀ ਪ੍ਰਬੰਧਕ ਕਮੇਟੀ ਵੱਲੋਂ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ। ਹਰਸ਼ ਫਲੌਰ ਦੇ ਵਿੱਚ ਜਿੱਥੇ ਦਿਲਖਸ਼ਮੇ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਧੰਨਵਾਦ ਕਰਦੇ ਆ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ, ਸਾਰੇ ਤੇ ਉਧਰ ਮੇਰਾ ਭਰਾ ਸਲੀਮ ਠਾਠਰੀ, ਸੋ ਵੱਡੇ ਧੰਨਵਾਦ ਹੈ। ਉਧਰ ਦੋ ਨੰਬਰ ਦੀ ਕੁਸ਼ਤੀ ਦਾ ਜਿਹੜਾ ਮੁਕਾਬਲਾ ਵੀ ਸੰਤ ਸ਼ਿਵ ਨਾਰਾਇਣ ਗੁਰੂ ਜੀ, ਜਿਨ੍ਹਾਂ ਵੱਲੋਂ ਇਹ ਚੇਨ ਪਾ ਕੇ ਜਿਹੜਾ ਉਹ ਪਹਿਲਵਾਨ ਦਾ ਮਾਨਦਾਨ ਕੀਤਾ ਜਾ ਰਿਹਾ। ਸੋ ਧੰਨਵਾਦ ਹੈ ਸਤਿਕਾਰਯੋਗ ਮਾਨਵੰਤੀਆਂ ਸ਼ਖਸੀਅਤਾਂ ਦਾ, ਸਾਡੇ ਸਤਿਕਾਰਯੋਗ ਸੰਤ ਸਾਹਿਬਾਨਾਂ ਦਾ ਜਿਹੜੇ ਸਾਡੇ ਦਰਮਿਆਨ ਪਹੁੰਚੇ ਨੇ, ਸਾਡੇ ਸਤਿਕਾਰਯੋਗ ਇੰਸਪੈਕਟਰ ਤਾਰਾ ਸਿੰਘ ਜੀ।
ਦਰਬਾਰ ਬਾਬਾ ਹੁਕਮੀ ਜੀ ਸ਼ਾਹੀ ਦਰਬਾਰ, ਉਹਨਾਂ ਦਾ ਵੀ ਵੱਡਾ ਧੰਨਵਾਦ ਹੈ। ਸਾਡੇ ਸਤਿਕਾਰਯੋਗ ਸਾਰੇ ਮਾਣਮੱਤੀਆਂ ਸ਼ਖਸੀਅਤਾਂ।
ਲੰਗਰ ਵਾਸਤੇ ਵਿਸ਼ੇਸ਼ ਸਹਿਯੋਗ ਦਿੱਤਾ, ਬਹੁਤ ਵੱਡਾ ਧੰਨਵਾਦ ਹੈ ਐਨ ਆਰ I ਵੀਰਾਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਸਾਲਾਨਾ ਛਿੰਝ ਮੇਲਾ ਗੁੱਗਾ ਯਾਰ੍ਹਵੀਂ ਯਾਦ 'ਚ ਹੋ ਰਿਹਾ ਹੈ। ਦਾਤਾ ਜੀ ਉਹਨਾਂ ਚੰਦ ਰੋਸ਼ਨੀ ਚੜ੍ਹਦੀਆਂ ਕਲਾ ਵਾਸਤੇ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਜੈਕਾਰਾ ਗੁੱਗਾ ਯਾਰ ਪੀਰ ਦਾ।
ਬੋਲ ਸੱਚੇ ਦਰਬਾਰ ਕੀ।
ਹਾਂ,
ਅਖਾੜੇ ਤੋਂ ਇੱਕ ਸਾਈਡ ਤੇ ਹੋ ਕੇ ਆਪਣਾ ਜਿਹੜਾ ਆਨੰਦ ਮਾਣਨ। ਵੱਡਾ ਧੰਨਵਾਦ ਹੈ ਸਾਰੀ ਸ਼ਿਕੰਡੀ ਦੀ ਪ੍ਰਬੰਧਕ ਕਮੇਟੀ ਦਾ, ਐਨ ਆਰ ਆਈ ਵੀਰਾਂ ਦਾ, ਕਿਉਂਕਿ ਇਸ ਅਖਾੜੇ ਦੀ ਸਭ ਤੋਂ ਵੱਡੀ ਕੁਸ਼ਤੀ ਖੇਡੀ ਜਾ ਰਹੀ ਹੈ। ਕਹਿੰਦੇ ਕਿ ਪ੍ਰਦੀਪ ਜੀਰਕਪੁਰ ਅਖਾੜਾ ਤੇ ਮੁਕੇਸ਼ ਪਠਾਨਕੋਟ ਦਰਮਿਆਨ ਛਿੰਝ ਦਾ ਜਿਹੜਾ ਇਹ ਸਭ ਤੋਂ ਟੌਪ ਦਾ ਦੰਗਲ ਖੇਡਿਆ ਜਾ ਰਿਹਾ। ਇਸ ਦੇ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ ਜਿਹੜਾ ਖੇਡਿਆ ਜਾਵੇਗਾ। ਸੋ ਸਾਰੇ ਦਰਸ਼ਕਾਂ ਦਰਸ਼ਕੋ ਇੱਕ ਵਾਰੀ ਜਰਾ ਜ਼ੋਰਦਾਰ ਤਾੜੀ ਵਜਾ ਦਿਓ, ਕਿਉਂਕਿ ਇਹ ਜਿਹੜੀਆਂ ਤਾੜੀਆਂ ਇਹ ਇੱਕ ਲੱਖ ਤੇ ਗਿਆਰਾਂ ਹਜ਼ਾਰ ਉਹ ਕਿਹੜੇ ਪਹਿਲਵਾਨ ਤੋਂ ਨਿਗਾਹ ਟਿਕਾਈ ਹੈ, ਦੇਖਦੇ ਹਾਂ ਕਿ ਕਿਹੜੇ ਦਰਸ਼ਕ ਕਿਹੜੇ ਪਹਿਲਵਾਨ ਨੂੰ ਜੇਤੂ ਦੇਖਣਾ ਚਾਹੁੰਦੇ ਆ। ਤੇ ਅੱਡੀ ਚੋਟੀ ਦਾ ਜ਼ੋਰ ਇੱਕ ਲੱਖ ਤੇ ਗਿਆਰਾਂ ਹਜ਼ਾਰ ਪਠਾਨਕੋਟ ਦਰਮਿਆਨ ਖੇਡੀ ਜਾ ਰਹੀ ਹੈ। ਹੁਣ ਦੋਨੇ ਪਹਿਲਵਾਨ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਆ। ਦੇਖਦੇ ਆ ਕਿ ਉਸਤਾਦਾਂ ਦੀਆਂ ਮਾਰਾਂ ਜਿਹੜੀਆਂ ਖਾਧੀਆਂ ਕਿੱਥੇ ਤੱਕ ਕੰਮ ਆਉਂਦੀਆਂ। ਦੇਖਦੇ ਆ ਕਿ ਕਿਹੜਾ ਗੱਭਰੂ ਇਸ ਅਖਾੜੇ ਵਿੱਚ ਪਟਕੇ ਦੀ ਕੁਸ਼ਤੀ ਦਾ ਜੇਤੂ ਹੁੰਦਾ। ਦੇਖਦੇ ਆ ਗਿਆਰਾਂ ਹਜ਼ਾਰ ਰੁਪਏ ਦਾ ਵੱਡਾ ਇਨਾਮ ਲੈ ਕੇ ਕਤਪਾਲੇ ਦੀ ਧਰਤੀ ਤੋਂ ਜਾਂਦਾ ਹੈ। ਦੋਨੇ ਪਹਿਲਵਾਨ ਪ੍ਰਦੀਪ ਜੀਰਕਪੁਰ, ਦੋਨਾਂ ਦਰਮਿਆਨ ਫਸਵੇਂ ਮੁਕਾਬਲੇ ਦਾ ਲਾਈਵ ਤੁਸੀਂ ਦੇਖ ਸਕਦੇ ਹੋ ਆਪਣੇ ਫੋਨਾਂ ਤੋਂ ਵੀ। ਕਹਿੰਦੇ ਕਿ ਕਰਨ ਵੀਡੀਓ ਪੁਆਇੰਟ ਨਗਰ ਵਾਲੇ ਵੱਲੋਂ ਖੇਡਿਆ ਕਰਵਾਇਆ ਜਾ ਰਿਹਾ ਹੈ। ਆਪਣੇ ਇਸ ਲਾਈਵ ਦਾ ਜਿਹੜਾ ਸਿੱਧਾ ਲਾਈਵ ਟੈਲੀਕਾਸਟ ਤੁਸੀਂ ਆਪਣੇ ਫੋਨਾਂ ਤੇ ਦੇਖ ਸਕਦੇ ਆ। ਵਿਦੇਸ਼ਾਂ ਵਿੱਚ ਬੈਠੀ ਹੋਈ ਸੰਗਤ ਦੇ ਨਾਲ ਅੱਜ ਦੀਆਂ ਲਾਈਵ ਤਸਵੀਰਾਂ ਸਾਂਝੀਆਂ ਕਰ ਸਕਦੇ ਆ। ਸੋ ਆਓ ਆਪਾਂ ਇਸ ਕੁਸ਼ਤੀ ਦਾ, ਇਸ ਦੰਗਲ ਦਾ ਆਨੰਦ ਲਈਏ। ਦੋ ਮਿੰਟ ਲਈਏ ਆਪਾਂ ਮਾਈਕ ਨੂੰ ਵਿਰਾਮ ਤੇ ਆਪਾਂ ਗਿਆਰਾਂ ਹਜ਼ਾਰ ਰੁਪਏ ਦਾ ਹਿੱਸੇਦਾਰ ਬੇਟਾ ਵਾਲੇ ਮੱਖਣ ਰਾਮ ਲਾਡੀ ਜੀ, ਸਾਡੇ ਮੱਖਣ ਰਾਮ ਲਾਡੀ ਜੀ ਕੈਨੇਡਾ ਵਾਲੇ, ਕਹਿੰਦੇ ਕਿ ਸੋਢੀ ਠੇਕੇਦਾਰ, ਮੇਸ਼ੀ ਮਾਹੀ ਠੇਕੇਦਾਰ, ਵੱਡਾ ਧੰਨਵਾਦ ਹੈ। ਸਾਡੇ ਮੇਸ਼ੀ ਮਾਹੀ ਜੀ ਕੈਨੇਡਾ ਤੋਂ ਲਾਈਵ ਦੇ ਨਾਲ ਜੁੜੇ ਆ, ਵੱਡਾ ਧੰਨਵਾਦ ਕਰਦੇ ਆ। ਕਹਿੰਦੇ ਕਿ ਸ਼ਿਕੰਡੀ ਦੀ ਕਮੇਟੀ ਦੇ ਵਿੱਚ ਇਹਨਾਂ ਵੀਰਾਂ ਦੀਆਂ ਵੱਡੀਆਂ ਸੇਵਾਵਾਂ ਆ, ਵੱਡੀਆਂ ਡਿਊਟੀਆਂ ਕਰਦੇ ਭਰਾ ਸਾਡੇ। ਤੇ ਗੁੱਗਾ ਯਾਰ ਵੀ ਸਰਕਾਰਾਂ ਨੇ ਐਸੀਆਂ ਮੋਹਰਾਂ ਲਾਈਆਂ ਕਿ ਨਾਂ ਦੇ ਮਗਰ ਮੇਸ਼ੀ ਠੇਕੇਦਾਰ ਕੈਨੇਡਾ ਵਾਲਾ ਲੱਗ ਗਿਆ। ਸੋ ਵੱਡਾ ਧੰਨਵਾਦ ਹੈ ਸਾਰੀ ਪ੍ਰਬੰਧਕ ਕਮੇਟੀ ਦਾ, ਸਾਰੇ ਸਹਿਯੋਗੀ ਸੱਜਣਾਂ ਦਾ, ਸਾਰੇ ਐਨ ਆਰ ਆਈ ਵੀਰਾਂ ਦਾ ਵੱਡਾ ਧੰਨਵਾਦ ਹੈ, ਸਤਿਕਾਰ।
ਦੇਖਦੇ ਆ ਕਿਹੜੀ ਨਿੱਤ ਨੂੰ ਬਰੇਵੇਂ ਖਾਣੇ ਵਿੱਚ ਕੁੰਡੀਆਂ ਦੇ ਸਿੰਘ ਫਸ ਗਏ। ਲਓ ਬਈ ਜਵਾਨ ਐਨ ਆਰ I ਸਾਡੇ ਵੀਰ ਪਾਰ ਬੈਠ ਕੇ ਇਸ ਨਗਰ ਦੀ ਸੁੱਖ ਸ਼ਾਂਤੀ ਵਾਸਤੇ, ਸੁੱਖ ਵਾਸਤੇ ਇਹ ਜੋ ਛਿੰਝ ਮੇਲਾ ਹੋ ਰਿਹਾ ਹੈ, ਉਹਦੇ ਵਿੱਚ।
ਸ਼ੁਕਰਗੁਜ਼ਾਰ ਕਰਦੇ ਆ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਹਰ ਸਾਲ ਇਸ ਮੇਲੇ ਵਾਸਤੇ ਵੱਡੇ ਸਹਿਯੋਗ ਭੇਜੇ ਆ, ਸ਼ੁਕਰਗੁਜ਼ਾਰ। ਸੋ ਪੱਤਰਕਾਰਾਂ ਦੀ ਦੁਨੀਆ ਵਿੱਚ ਸਾਡਾ ਵੀਰ ਅਜੇ ਸਿੰਘ ਨਾਗੀ ਤੇ ਬੱਗਾ ਸੇਰਕੀਆਣਾ, ਦੋਨੇ ਭਰਾ ਸਾਡੇ ਪੱਤਰਕਾਰਾਂ ਦੀ ਦੁਨੀਆ ਵਿੱਚ ਸਾਡੇ ਦਰਮਿਆਨ ਪਹੁੰਚੇ ਆ। ਸੋ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ, ਸ਼ੁਕਰਗੁਜ਼ਾਰ ਆ ਜੀ, ਜਿੰਨਾ ਵੀ ਸਮਾਂ ਅੱਜ ਦੀ ਇਸ ਛਿੰਝ ਮੇਲੇ ਨੂੰ ਦਿੱਤਾ। ਸੋ ਵੱਡੇ ਧੰਨਵਾਦ ਆ ਸਾਰੇ ਸਤਿਕਾਰਯੋਗ ਚਿਹਰਿਆਂ ਦੇ।
ਵਾਹ ਜੀ ਵਾਹ।